ਪੰਜਾਬ ਨੂੰ ਪੰਜਾਬ ਦਾ ਬਿਜਲੀ ਬੋਰਡ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਨਹੀਂ ਕਰਨ ਦਿਆਂਗੇ। ਖਾਦ ਦੀ ਬਲੈਕ ਵਿਕਰੀ ਕਰਾਉਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਦੇ ਪਰਾਲੀ ਪ੍ਰਦੂਸ਼ਣ, ਡੀਏਪੀ ਖਾਦ ਬਲੈਕ ਵਿਕਾਉਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਨੂੰ ਮੰਡੀਆਂ 'ਚ ਲੁੱਟਣ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਨੂੰ ਮੰਡੀਆਂ 'ਚ ਲੁੱਟਣ ਵਾਲੀ ਸਰਕਾਰ ਦਾ ਰਹੇ ਕੱਖ ਨਾ। ਝੋਨੇ ਦੀ ਐਮਐਸਪੀ 'ਚ ਠੱਗੀ ਮਾਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ। ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਝੋਨਾ ਵਿਕਾਉਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਜੀਆਂਗੇ ਜਾਂ ਮਰਾਂਗੇ, ਕਰਾਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ, ਹੇਰਾ ਫੇਰੀ ਚੱਕ ਦਿਆਂਗੇ।
ਜੀ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਖਿਲਾਫ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਨੰਗੇ ਧੜ ਪ੍ਰਦਰਸ਼ਨ ਕਰਨ ਤੋਂ ਬਾਅਦ ਵਿੱਚ
ਝਾਕ ਕਰੋ। ਤਿਆਰੀ। ਸਰਕਾਰਾਂ ਪੰਜਾਬ ਦਾ
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਟੋਲ ਪਲਾਜ਼ਾ ਮੰਨਾ ਵਾਲਾ, ਉਹਦੇ ਤੇ ਜਿਹੜਾ ਵਾ ਨੰਗੇ ਧੜ ਕਿਸਾਨ ਜਿਹੜੇ ਆ ਅੱਜ ਭਗਵੰਤ ਮਾਨ ਤੇ ਮੋਦੀ ਸਰਕਾਰ ਦੀ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਆ। ਮੁੱਖ ਮੰਗਾਂ ਬਿਜਲੀ ਬੋਰਡ ਦਾ ਨਿੱਜੀਕਰਨ, ਇਹ ਤੋਂ ਅਗਾਂਹ ਹੜ੍ਹਾਂ ਦਾ ਮੁਆਵਜ਼ਾ ਲੈਣਾ, ਸ਼ੰਭੂ ਖਨੌਰੀ ਦੇ ਜਿਵੇਂ ਮੋਰਚੇ ਪੁੱਟੇ ਗਏ ਉਹਨਾਂ ਦਾ ਮੁਆਵਜ਼ਾ ਰਹਿੰਦਾ, ਉਹ ਜਿਹੜੇ ਦੋਸ਼ੀ ਅਧਿਕਾਰੀ ਸੀ ਉਹਨਾਂ ਨੂੰ ਸਜ਼ਾਵਾਂ ਮਿਲ ਜਾਣ। ਪਰਾਲੀ ਦੇ ਮਸਲੇ ਨੂੰ ਲੈ ਕੇ ਜਿਵੇਂ ਜ਼ਬਰਦਸਤੀ ਕਿਸਾਨਾਂ ਦੀਆਂ ਗ੍ਰਿਫਤਾਰੀਆਂ, ਰੈੱਡ ਐਂਟਰੀਆਂ, ਕੇਸ ਪਾਏ ਜਾ ਰਹੇ, ਉਸ ਮਸਲਾ, ਪੰਜਾਬ ਯੂਨੀਵਰਸਿਟੀ ਦਾ ਜਿਵੇਂ ਸਟੈਂਡ ਤੋੜਿਆ ਗਿਆ ਉਹਦਾ ਵਿਰੋਧ ਕਰਦੇ ਆ। ਟਰਾਂਸਪੋਰਟ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਦੀਆਂ ਮੰਗਾਂ ਦੀ ਹਮਾਇਤ ਕਰਦੇ ਹੈਗੇ ਆ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਵੇਂ ਖਾਦ ਦੀ ਬਲੈਕ ਵੀ ਆ, ਖਾਦ ਵੀ ਨਹੀਂ ਮਿਲ ਰਹੀ ਪੰਜਾਬ ਦੇ ਅੰਦਰ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਤੇ ਘਰ ਘਰ ਆਵਾਜ਼ ਪਹੁੰਚਾਉਣ ਲਈ ਲਗਾਤਾਰ ਬਿਜਲੀ ਬੋਰਡ ਦਾ ਨਿੱਜੀਕਰਨ ਰੋਕਣ ਵਾਸਤੇ ਜਿਹੜਾ ਇਹ ਮੁੱਦੇ ਉਭਾਰ ਰਹੇ ਆ। ਧੰਨਵਾਦ।
ਕਰਵਾ ਕੇ ਰਹਾਂਗੇ। ਬਿਜਲੀ ਸੋਧ ਵੀਹ ਸੌ ਪੱਚੀ ਰੱਦ ਕਰਵਾ ਕੇ ਰਹਾਂਗੇ।
ਮੈਂ ਸਰਵਣ ਸਿੰਘ ਪੰਧੇਰ, ਅਜਨਾਲੇ ਦੇ ਲਾਗੇ ਕਸਬਾ ਹੈਗਾ ਚਮਿਆਰੀ, ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਮੋਦੀ ਤੇ ਭਗਵੰਤ ਮਾਨ ਦੀ ਅਰਥੀ ਫੂਕੀ ਆ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਜਿਹੜਾ ਖਰੜਾ ਲਿਆਂਦਾ ਗਿਆ, ਉਹ ਰੱਦ ਕਰਾਉਣ ਲਈ ਹਜੇ ਭਗਵੰਤ ਮਾਨ ਸਰਕਾਰ ਇੱਕ ਸ਼ਬਦ ਨਹੀਂ ਬੋਲ ਰਹੀ। ਨਾ ਅਕਾਲੀ ਦਲ ਬਿਜਲੀ ਸੋਧ ਬਿੱਲ ਤੇ ਬੋਲਿਆ, ਨਾ ਕਾਂਗਰਸ ਬੋਲ ਰਹੀ ਆ। ਇਹ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰਨ ਲਈ, ਵੇਚਣ ਲਈ ਤਿਆਰੀ ਆ। ਜੇ ਬਿਜਲੀ ਬੋਰਡ ਵਿਕ ਗਿਆ ਤੇ ਅੱਸੀ ਪਰਸੈਂਟ ਲੋਕਾਂ ਦੇ ਘਰਾਂ 'ਚ ਬਿਜਲੀ ਨਹੀਂ ਜਾਣੀ। ਬਿਜਲੀ ਦਾ ਵਿਸ਼ਾ ਵੀ ਇਹ ਸੂਬਿਆਂ ਦਾ ਵਿਸ਼ਾ ਵਾ। ਕੇਂਦਰ ਧੱਕੇ ਨਾਲ ਸੂਬਿਆਂ ਦੇ ਅਧਿਕਾਰ ਖੇਤਰਾਂ ਤੇ ਡਾਕਾ ਮਾਰ ਰਿਹਾ। ਇਹਦਾ ਵਿਰੋਧ ਲਗਾਤਾਰ ਜਾਰੀ ਰੱਖਾਂਗੇ। ਪੰਦਰਾਂ, ਸੋਲਾਂ, ਸਤਾਰਾਂ ਨਵੰਬਰ ਨੂੰ ਪੂਰੇ ਪੰਜਾਬ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਧੰਨਵਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਦੇਖੋ, ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਉਹਦਾ ਜਿਹੜਾ ਖਰੜਾ ਕੇਂਦਰ ਨੇ ਭੇਜਿਆ ਸੀਗਾ, ਉਹਦੀ ਡੇਟ ਅੱਠ ਨਵੰਬਰ ਤੱਕ ਸੀਗੀ। ਹੁਣ ਉਹਨਾਂ ਨੇ ਫਿਰ ਤੀਹ ਨਵੰਬਰ ਤੱਕ ਸੂਬਿਆਂ ਕੋਲੇ ਰਾਇਵਾਂ ਮੰਗੀਆਂ ਨੇ। ਭਗਵੰਤ ਮਾਨ ਸਰਕਾਰ ਜਾਂ ਕੇਜਰੀਵਾਲ ਚੁੱਪ ਕਰਕੇ ਬੈਠਾ, ਇਹਨਾਂ ਦੀ ਚੁੱਪ ਵੀ ਕੇਂਦਰ ਦੇ ਨਾਲ ਖੜੀ ਆ ਵੀ ਇਹ ਕਿਉਂ ਨਹੀਂ ਲਿਖ ਕੇ ਦਿੰਦੇ ਵੀ ਜਿਹੜਾ ਬਿਜਲੀ ਦਾ ਵਿਸ਼ਾ ਵਾ ਉਹ ਸੂਬਿਆਂ ਦਾ ਅਧਿਕਾਰ ਖੇਤਰ ਆ, ਉਹਦੇ ਵਿੱਚ ਕੇਂਦਰ ਦਖਲਅੰਦਾਜ਼ੀ ਨਾ ਦੇਵੇ। ਪਰ ਇਹ ਗੂੰਗੇ ਹੋਏ ਨੇ, ਸਪਸ਼ਟ ਕਰਨਾ ਚਾਹੀਦਾ। ਨਾ ਕਾਂਗਰਸ ਬੋਲਦੀ ਆ ਰਾਜਾ ਵੜਿੰਗ ਵੀ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਉਹਨਾਂ ਦਾ ਕੀ ਰੁੱਖ ਆ, ਨਾ ਅਕਾਲੀ ਦਲ ਬੋਲ ਰਿਹਾ ਵੀ ਉਹਨਾਂ ਦਾ ਕੀ ਰੁੱਖ ਹੈਗਾ। ਤੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਪੂਰੇ ਪੰਜਾਬ ਦੇ ਅੰਦਰ ਪੰਦਰਾਂ, ਸੋਲਾਂ, ਸਤਾਰਾਂ ਨੂੰ ਜਿਹੜਾ ਪਿੰਡ ਪੱਧਰੀ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ ਭਗਵੰਤ ਮਾਨ ਦੇ ਫੂਕੇ ਇਹ ਮੈਸੇਜ ਦਊਗਾ ਵੀ ਇਹ ਬਿੱਲ ਦਾ ਖਰੜਾ ਵਾਪਸ ਲੈਣਾ ਚਾਹੀਦਾ, ਉੱਨੀ ਸੌ ਅਠਤਾਲੀ ਵਾਲਾ ਐਕਟ ਬਹਾਲ ਕਰਨਾ ਚਾਹੀਦਾ ਵਾ। ਇਹਦੇ ਨਾਲ ਦੀ ਨਾਲ ਜਿਹੜੀਆਂ ਕੇਂਦਰ ਨੇ ਅੱਜ ਛੋਟਾਂ ਦਿੱਤੀਆਂ ਨੇ ਝੋਨੇ ਦੇ ਉੱਤੇ, ਬਦਰੰਗਾ ਜਾਂ ਟੋਟਾ ਪੰਜ ਤੋਂ ਦਸ ਪਰਸੈਂਟ ਕਰਤਾ, ਭਲਾ ਇਹਦਾ ਕਿਸਾਨਾਂ ਨੂੰ ਕੀ ਫਾਇਦਾ ਹੈਗਾ? ਜਿੱਦਣ ਅਸੀਂ ਛੋਟ ਮੰਗਦੇ ਦਿੱਤੀ, ਹੁਣ ਤਾਂ ਵਪਾਰੀਆਂ ਸੈਲਰਾਂ ਦੇ ਚਲਾ ਗਿਆ, ਸੈਲਰ ਵਾਲੇ ਸਾਡੇ ਕੱਟ ਮਾਰ ਕੇ ਲੁੱਟ ਕਰਕੇ ਲੈ ਗਏ ਪੰਜਾਬ ਸਰਕਾਰ ਦੀ ਸ਼ਹਿ ਤੇ। ਹੁਣ ਇਹ ਵਪਾਰੀਆਂ ਨੂੰ, ਸੈਲਰ ਮਾਲਕਾਂ ਨੂੰ ਛੋਟ ਦਾ ਫਾਇਦਾ ਹੋਣਾ ਵਾ। ਔਰ ਕੇਂਦਰ ਨੇ ਗਿਣ ਮਿੱਥ ਕੇ ਇਹਦੀ ਟਾਈਮਿੰਗ ਰੱਖੀ ਆ ਵੀ ਜਿਹਦਾ ਕਿਸਾਨਾਂ ਨੂੰ ਕੋਈ ਫਾਇਦਾ ਨਾ ਹੋਵੇ। ਮੈਨੂੰ ਨਹੀਂ ਲੱਗਦਾ ਹੁਣ ਭਾਜਪਾ ਦੇ ਬੰਦੇ ਇਸ ਤੇ ਬੋਲਣਗੇ ਜਾਂ ਪੰਜਾਬ ਸਰਕਾਰ ਬੋਲੂ ਵੀ ਇਹਦਾ ਫਾਇਦਾ ਕੀ ਹੈਗਾ। ਇਹਦਾ ਫਾਇਦਾ ਕਿਸਾਨਾਂ ਨੂੰ ਕੁਝ ਵੀ ਨਹੀਂ ਹੋਣਾ। ਅੱਜ ਪੀਯੂ ਚੰਡੀਗੜ੍ਹ ਦੇ ਵਿੱਚ ਵੀਸੀ ਮੀਟਿੰਗ ਕਰ ਰਹੇ ਆ ਪੀਯੂ ਬਚਾਓ ਮੋਰਚੇ ਦੇ ਨੌਜਵਾਨ ਆਗੂਆਂ ਨਾਲ। ਅਸੀਂ ਸਪਸ਼ਟ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਨਾਲ ਵੀਸੀ ਬਹਿ ਕੇ ਅੱਜ ਜਿਹੜੇ ਸੈਨੇਟ ਦੀਆਂ ਡੇਟਾਂ ਦਾ, ਚੋਣਾਂ ਦਾ ਐਲਾਨ ਕਰੇ ਜਾਂ ਉਹਦਾ ਕੋਈ ਰਾਹ ਕੱਢੇ, ਔਰ ਜਿਹੜੀਆਂ ਉਹਨਾਂ ਦੀਆਂ ਹੋਰ ਜੁੜੀਆਂ ਹੋਈਆਂ ਮੰਗਾਂ ਉਹਨਾਂ ਨੂੰ ਮੰਨ ਕੇ ਪ੍ਰਵਾਨ ਕਰੇ, ਨਹੀਂ ਤਾਂ ਇਹ ਆਉਣ ਵਾਲੇ ਸਮੇਂ ਵਿੱਚ ਹੋਰ ਮਹਿੰਗਾ ਪਊਗਾ। ਤਾਂ ਜੋ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਵਾ ਉਹ ਗਾਂਹ ਵਿਦਿਆਰਥੀਆਂ ਦੀ ਪੜ੍ਹਾਈ ਖਰਾਬ ਨਾ ਹੋਵੇ, ਇਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਹਿਮ ਫੈਸਲੇ ਕਰਨੇ ਚਾਹੀਦੇ ਆ। ਇਹਦੇ ਨਾਲ ਦੀ ਨਾਲ ਅੱਜ ਅਸੀਂ ਇੱਥੇ ਕੱਥੂ ਨੰਗਲ ਦੇ ਵਿੱਚ ਵੱਡਾ ਇਕੱਠ ਕਰਕੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ। ਇਹ ਤੋਂ ਗਾਹਾਂ ਅਜਨਾਲੇ ਏਰੀਏ ਵਿੱਚ ਵੱਡਾ ਇਕੱਠ ਕਰਕੇ, ਕਨਵੈਨਸ਼ਨ ਕਰਕੇ ਅਰਥੀ ਫੂਕਾਂਗੇ। ਤੋਂ ਮੀਡੀਆ ਨੂੰ ਉੱਥੇ ਪਹੁੰਚਣ ਦੀ ਅਪੀਲ ਕਰਦੇ ਹਾਂ। ਧੰਨਵਾਦ।